ਜੀ ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਨੇ ਲਿਆਂਦੀ ਅੱਜ ਨਵੀਂ ਗੱਡੀ, ਤੁਹਾਨੂੰ ਵੀ ਦਿਖਾਉਣੀ ਆ। ਤੇ ਥੋੜਾ ਜਿਹਾ ਵੇਟ ਕਰੋ, ਘਰੇ ਕੁਝ ਮਿੱਠਾ ਹੈ ਨਹੀਂ ਸੀ, ਮੈਂ ਗੁੜ ਹੀ ਚੱਕ ਲਿਆ। ਦੇਖ ਲਓ, ਵਧਾਈਆਂ ਵਧਾਈਆਂ ਲਿਖ ਦਿਓ ਜੀ। ਗੱਡੀ ਆ ਗਈ ਇੱਧਰ, ਦਾਦੂ ਜੀ ਵੀ, ਮੁੰਡੇ ਦਾ ਦਾਦੂ ਵੀ ਖੁਸ਼ ਹੋਇਆ ਖੜਾ ਹੈ ਤੇ ਤੁਹਾਨੂੰ ਗੱਡੀ ਵੀ ਦਿਖਾਉਣੇ ਆ ਅਸੀਂ। ਤੇ ਆਹ ਦੇਖੋ ਜੀ ਸਾਡੀ ਨਵੀਂ ਗੱਡੀ, ਨਵੀਂ ਕਾਰ। ਤੇ ਉਧਰ ਵੀਰਾ ਵੀ ਬਹੁਤ ਖੁਸ਼ ਹੈ ਤੇ ਘਰ ਵਾਲਾ ਵੀ ਬਹੁਤ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਦੱਸੋ ਫਿਰ ਸਾਡੀ ਗੱਡੀ ਕਿੱਦਾਂ ਦੀ ਲੱਗੀ, ਨਵੀਂ ਗੱਡੀ? ਤੇ ਇਹਦਾ ਨਾਮ ਕੀ ਹੈ ਜੀ? ਆਈ ਟਵੰਟੀ, ਆਈ ਟਵੰਟੀ ਆ ਆਪਣੀ ਗੱਡੀ।
ਆਈ ਟਵੰਟੀ
ਮੈਂ ਥੋੜਾ ਜਿਹਾ ਨਾਮ ਨੂੰ ਮੈਨੂੰ ਘੱਟ ਹੀ ਪਤਾ, ਦੱਸੇ ਤਾਂ ਪਤਾ ਲੱਗ ਜਾਂਦਾ।
ਓਏ ਸ਼ੀਸ਼ਾ ਚੜ।
ਤੇ ਦੇਖ ਲਓ ਕਿੰਨੀ ਘੈਂਟ ਗੱਡੀ ਆ। ਆ ਹਸਬੈਂਡ ਵੀ ਬਹੁਤ ਘੈਂਟ ਹੈ ਤੇ ਆ ਮੇਰਾ ਕਾਕਾ ਘੈਂਟ ਜਿਹਾ। ਤੇ ਅਸੀਂ ਚੱਲੇ ਆ, ਦੇਖ ਲਓ।
ਹਾਂਜੀ, ਸਤਿ ਸ੍ਰੀ ਅਕਾਲ। ਆਪਣੇ ਕੋਲੇ ਅੱਜ ਫੇਰ ਗੁੱਡੀ ਆਈ ਹੈ ਜੀ ਇੱਕ, ਆਈਲੈਟਸ ਵਾਲੀ ਹੋਈ ਹੈ ਤੇ ਉਹਨਾਂ ਨੇ ਪੈਸੇ ਨਹੀਂ ਲਵਾਉਣੇ ਹੈਗੇ। ਦਸ ਕੁ ਕਿੱਲੇ ਜ਼ਮੀਨ ਦੇ ਹੋਣ ਮੁੰਡੇ ਕੋਲੇ। ਗੋਨਿਆਣੇ ਏਰੀਆ ਭੈਣ ਦਾ, ਉਧਰ ਹੀ ਮੁੰਡਾ ਚਾਹੀਦਾ ਆਪਾਂ ਨੂੰ। ਗੋਨਿਆਣੇ ਏਰੀਆ ਦਾ ਧਿਆਨ ਨਾਲ ਸੁਣ ਲਓ ਜੀ, ਉਧਰ ਹੀ ਚਾਹੀਦਾ ਮੁੰਡਾ ਆਪਾਂ ਨੂੰ, ਜ਼ਿਆਦਾ ਦੂਰ ਨਹੀਂ ਜਾਣਾ ਭੈਣ ਉਹਨਾਂ ਨੇ। ਤੇ ਉਹਨਾਂ ਨੇ ਪੈਸੇ ਵੀ ਨਹੀਂ ਲਵਾਉਣੇ ਹੈਗੇ, ਦਸਾਂ ਕੁ ਕਿੱਲੇ 'ਚ ਮੁੰਡਾ ਚਾਹੀਦਾ, ਪੱਕੀ ਮੈਰਿਜ ਕਰਨੀ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। Thank you ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਲਵਾਣਿਆਂ ਦੀ ਗੁੱਡੀ ਜੀ। ਚੌਵੀ ਕੁ ਸਾਲ ਏਜ ਹੈ ਭੈਣ ਦੀ। ਆਪਾਂ ਨੂੰ ਚਾਹੀਦਾ ਲਵਾਣਿਆਂ ਦਾ ਹੀ ਮੁੰਡਾ ਤੇ ਮੁੰਡਾ ਵਧੀਆ ਫੈਮਿਲੀ 'ਚ ਹੋਵੇ ਜੀ, ਮੁੰਡਾ ਬਾਹਰਲੀ ਕੰਟਰੀ 'ਚ ਹੋਵੇ ਤਾਂ ਬਾਹਲਾ ਵਧੀਆ, ਨਹੀਂ ਤਾਂ ਇੱਥੇ ਵਧੀਆ ਕੰਮ ਹੋਵੇ ਵੀਰ ਦਾ। ਤੇ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਮੁੰਡਾ ਲਵਾਣਿਆਂ ਦਾ ਹੋਣਾ ਚਾਹੀਦਾ ਜੀ, ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਜੀ।